ਜਦੋਂ ਗੁਰੂ ਤਰੁੱਠਦਾ ਹੈ, ਜਦੋਂ ਗੁਰੂ ਨੇ ਦੇਣਾ ਹੁੰਦਾ ਹੈ, ਫਿਰ ਗੁਰੂ ਦੇਰੀ ਨਹੀਂ ਕਰਦਾ, ਸਮਾਂ ਨਹੀਂ ਲਾਉਂਦਾ। ਇਹ ਮਤ ਸੋਚਣਾ ਵੀ ਅੱਜ ਗੁਰੂ ਨੇ ਅਰਦਾਸ ਸੁਣੀ ਹੈ ਤੇ 5 ਸਾਲਾਂ ਬਾਅਦ ਗੁਰੂ ਸਾਡੇ ਤੇ ਕਿਰਪਾ ਕਰੇਗਾ, ਬਖਸ਼ਿਸ਼ ਕਰੇਗਾ। ਹਾਂਜੀ।
ਤਉ ਮਾਨਵੀ ਲੀਲਾ ਧਾਰੈ, ਰਾਮਚੰਦ ਕੇ ਸਮਸਰ ਸੋਏ।
ਮਾਨਵੀ ਲੀਲਾ ਇਵੇਂ ਹੈ ਜਿਵੇਂ ਸ਼੍ਰੀ ਰਾਮਚੰਦਰ ਨੇ। ਗੁਰੂ ਹਰਗੋਬਿੰਦ ਪਿਤਾ ਜੀ ਆਮ ਜਿਵੇਂ ਸਾਡਾ ਮਨੁੱਖਾਂ ਦਾ ਸਰੀਰ ਹੈ, ਸਾਡੇ ਸਰੀਰ ਵਿੱਚ ਨੇ। ਮਾਨਵੀ ਲੀਲਾ ਹੈ, ਬਾਹਰੀ ਰੂਪ ਜਿਹੜਾ ਹੈ ਉਹ ਇਵੇਂ ਹੀ ਹੈ ਜਿਵੇਂ ਬਾਕੀ ਅਵਤਾਰਾਂ ਦਾ ਹੋਇਆ। ਹਾਂਜੀ।
ਬਾਰ ਬਾਰ ਪ੍ਰਿਯ ਰਣ ਕੋ ਠਾਨੇ, ਕ੍ਰਿਸ਼ਨ ਚੰਦ ਉਪਮਾ ਤਬ ਹੋਏ।
ਬਾਰ ਬਾਰ।